ਇੱਕ ਤਾਜੀ ਸੂਈ ਹੋਈ ਘਰ ਦੀ ਗਾਂ ਲੈ ਕੇ ਆ ਗਏ ਬਾਈ ਜੀ, ਬਹੁਤ ਸੋਹਣੀ। ਆਪਾਂ ਕਿਸਾਨ ਵੀਰ ਦੇ ਘਰ ਦੀ ਗਾਂ ਆ ਬਾਈ, ਕਿਸਾਨ ਵੀਰ ਦੇ ਘਰੇ ਖੜੀ ਹੈ, ਕਿਸੇ ਵਪਾਰੀ ਲਵੇ ਨਹੀਂ ਹੈਗੀ। ਤੀਜੇ ਸੂਏ ਸੂਈ ਹੋਈ ਗਾਂ ਬਾਈ ਜੀ ਤੇ 9 ਤੋਂ 10 ਦਿਨ ਬਾਈ ਗਾਂ ਨੂੰ ਸੂਈ ਨੂੰ ਹੋਏ ਨੇ। ਬਾਕੀ ਆਪਾਂ ਦੇਖ ਸਕਦੇ ਹਾਂ ਬਾਈ, ਜੇਰ ਵਗੈਰਾ ਪੈ ਚੁੱਕੀ ਆ ਤੇ 8 ਲੀਟਰ ਬਾਈ ਬੌਲੀ ਆ ਇਸ ਟਾਈਮ ਤੇ ਕੱਦ ਕਾਠ ਦੀ ਆਪਣੇ ਸਾਹਮਣੇ ਆ ਬਾਈ, ਚੰਗਾ ਕੱਦ ਕਾਠ ਆ, ਤੀਜੇ ਸੂਏ ਸੂਈ ਹੋਈ ਆ ਬਾਈ। ਤੇ 8 ਲੀਟਰ ਦੁੱਧ ਬਾਈ ਤਿਆਰ ਆ ਇਸ ਟਾਈਮ ਗਾਂ ਥੱਲੇ ਤੇ 10 ਲੀਟਰ ਦੀ ਬਾਈ ਆਸ ਆ ਗਈ। ਬਾਕੀ ਆਪਾਂ ਕੱਦ ਕਾਠ ਚੈੱਕ ਕਰ ਸਕਦੇ ਗਾਂ ਦਾ, ਚੰਗਾ ਕੱਦ ਕਾਠ ਆ ਬਾਈ, ਵਜਨ ਵਗੈਰਾ ਪੂਰਾ ਗਾ। ਸੇਵਾ ਬਾਈ ਨੇ ਪੂਰੀ ਕੀਤੀ ਹੋਈ ਆ ਬਾਈ, ਦੇਖ ਸਕਦੇ ਹਾਂ ਆਪਾਂ। ਤੇ ਚੰਗੀ ਤੰਦਰੁਸਤ ਗਾਂ ਬਾਈ, ਚਾਰ ਥਣ ਨੇ ਪੂਰੇ ਤੇ ਚਾਰੇ ਥਣਾਂ ਦੀ ਬਾਈ ਜ਼ਿੰਮੇਵਾਰੀ ਹੈ ਗਾਂ ਦੀ ਪੂਰੀ। ਤੇ ਥਣ ਲੇਵੇ ਦੀ ਗਾਂ ਪੂਰੀ ਸਾਫ ਆ ਬਾਈ। ਬਾਕੀ ਆਪਣੇ ਸਾਹਮਣੇ ਆ ਬਾਈ, ਹਵਾਨਾ ਵਗੈਰਾ ਚੈੱਕ ਕਰ ਸਕਦੇ ਹਾਂ ਆਪਾਂ। 8 ਲੀਟਰ ਦੁੱਧ ਬਾਈ ਤਿਆਰ ਆ ਇਸ ਟਾਈਮ ਗਾਂ ਥੱਲੇ, ਤੀਜੇ ਸੂਏ ਸੂਈ ਹੋਈ ਆ ਬਾਈ, 10 ਦਿਨ ਗਾਂ ਨੂੰ ਸੂਈ ਨੂੰ ਹੋਏ ਨੇ। ਰੇਟ ਦੀ ਗੱਲ ਕਰੀਏ ਬਾਈ, 28,000 ਰੁਪਏ ਬਾਈ ਵੱਲੋਂ ਡਿਮਾਂਡ ਆ, ਕੋਈ ਫਿਕਸ ਰੇਟ ਨਹੀਂ ਗਾ ਬਾਈ, ਮੌਕੇ ਤੇ ਮਾਣ ਤਾਣ ਹੋ ਜਾਊਗਾ। ਏਰੀਆ ਬਾਈ ਦਾ ਹੈਗਾ ਬਾਈ ਪਿੰਡ ਢਾਬ ਗੁਰੂ ਕੀ, ਨੇੜੇ ਕੋਟਕਪੂਰਾ ਤੇ ਜ਼ਿਲ੍ਹਾ ਬਾਈ ਦਾ ਹੈਗਾ ਬਾਈ ਫਰੀਦਕੋਟ। ਬਾਕੀ ਬਾਈ ਦੇ ਨੰਬਰ ਆਪਾਂ ਸਕਰੀਨ ਉੱਤੇ ਦੇ ਤੇ, ਤੁਸੀਂ ਬਾਈ ਨਾਲ ਸੰਪਰਕ ਕਰਕੇ ਗਾਂ ਦੇ ਬਾਰੇ ਜ਼ਿਆਦਾ ਜਾਣਕਾਰੀ ਲੈ ਸਕਦੇ ਹੋ ਬਾਈ।